ਇਹ ਪੱਤੇ ਉਡਾ ਦੇਣਗੇ ਗਿਆਰਾਂ ਬਿਮਾਰੀਆਂ ਦੇ ਪਰਖੱਚੇ।
ਜਿਨ੍ਹਾਂ ਨੂੰ ਸ਼ੂਗਰ ਦੇ ਕਰਕੇ ਹੱਥ ਪੈਰ ਸੌਣ ਲੱਗ ਗਏ ਨੇ, ਜਿਨ੍ਹਾਂ ਦੇ ਸ਼ੂਗਰ ਦੇ ਨਾਲ ਡਾਈਜੈਸ਼ਨ ਖਰਾਬ ਹੋ ਗਿਆ, ਜਿਨ੍ਹਾਂ ਦਾ ਸ਼ੂਗਰ ਦੇ ਨਾਲ ਸਰੀਰ ਦੇ ਵਿੱਚ ਕਮਜ਼ੋਰੀ ਆਉਣ ਲੱਗ ਗਈ, ਜਿਨ੍ਹਾਂ ਨੂੰ ਸ਼ੂਗਰ ਦੇ ਕਰਕੇ ਸਟ੍ਰੈਸ ਹੋਣ ਲੱਗ ਗਈ, ਔਰ ਜਿਨ੍ਹਾਂ ਨੂੰ ਸ਼ੂਗਰ ਦੇ ਨਾਲ ਇਹ ਹੀ ਨਹੀਂ ਪਤਾ ਲੱਗਦਾ ਕਿ ਮੇਰਾ ਪਾਰਟਨਰ ਨਾਲ ਆ ਕੇ ਚਲਾ ਗਿਆ, ਇਹ ਉਹ ਸਮੱਸਿਆਵਾਂ ਨੂੰ ਛੁਟਕਾਰਾ ਦੇਗਾ।
ਕਿਹੜੀਆਂ-ਕਿਹੜੀਆਂ ਬਿਮਾਰੀਆਂ ਦੇ ਵਿੱਚ ਇਹ ਪੱਤੇ ਹੈਗੇ ਨੇ ਜਿਹੜੇ ਰੋਗ ਨੂੰ ਖਤਮ ਕਰਨ 'ਚ ਸਹਾਇਤਾ ਕਰਦੇ ਨੇ, ਸਹਾਇਕ ਹੁੰਦੇ ਨੇ?
ਸਭ ਤੋਂ ਪਹਿਲਾਂ ਸਾਡਾ ਮੈਟਾਬੋਲਿਕ ਸਿਸਟਮ, ਦੂਜੇ ਨੰਬਰ ਸਾਡਾ ਡਾਈਜੈਸ਼ਨ ਸਿਸਟਮ, ਤੀਜੇ ਨੰਬਰ ਤੇ ਸਾਡੀ ਕਿਡਨੀ, ਚੌਥੇ ਨੰਬਰ ਤੇ ਸਾਡਾ ਜਿਹੜਾ ਪਾਚਨ ਸਿਸਟਮ, ਪਾਚਨ ਤੰਤਰ।
ਕੀ ਬਾਤ, ਕੀ ਬਾਤ।
ਇਹਨਾਂ ਸਾਰਿਆਂ ਨੂੰ ਡਿਸਟਰਬ ਹੋਣ ਤੋਂ ਬਾਅਦ ਇੱਕ ਮੇਨ ਪ੍ਰੋਬਲਮ ਆਉਂਦੀ ਹੈ, ਅੱਜ ਉਹਨੂੰ ਵੀ ਆਪਾਂ ਠੀਕ ਕਰਕੇ ਜਾਵਾਂਗੇ।
ਜਿਨ੍ਹਾਂ ਨੂੰ ਵਾਰ-ਵਾਰ ਰਾਤ ਨੂੰ ਉੱਠ ਕੇ ਬਾਥਰੂਮ ਜਾਣਾ ਪੈ ਰਿਹਾ, ਜਿਨ੍ਹਾਂ ਨੂੰ ਪਤਾ ਨਹੀਂ ਲੱਗਦਾ ਜੁੱਤੀ ਪੈਰ 'ਚ ਵਾ ਕਿ ਪਿੱਛੇ ਡਿੱਗ ਗਈ ਆ, ਜਿਹੜੇ ਆਪਦੀ ਕਰੋਨਿਕ ਕਬਜ਼ ਤੋਂ ਪਰੇਸ਼ਾਨ ਹੋ ਚੁੱਕੇ ਨੇ, ਜਿਨ੍ਹਾਂ ਦੇ ਐਸਿਡ ਰਿਫਲੈਕਸ ਬੜੇ ਵੱਡੇ ਲੈਵਲ ਤੇ ਹੋ ਰਿਹਾ ਵਾ, ਤੇਜ਼ਾਬ ਇੱਥੇ ਬਣ ਰਿਹਾ ਪਰ ਦਰਦ ਬੈਕ ਸਾਈਡ ਤੇ ਜਾ ਰਹੀ ਆ। ਪੁਦੀਨੇ ਦੇ ਤੁਸੀਂ ਤਕਰੀਬਨ ਤਕਰੀਬਨ ਦਸ ਕੁ ਗ੍ਰਾਮ ਪੱਤੇ ਜਿਹੜੇ ਉਹ ਲੈ ਲੈਣੇ ਆ। ਉਸ ਤੋਂ ਬਾਅਦ ਆ ਗਈ ਪਾਲਕ, ਤਕਰੀਬਨ ਦਸ ਤੋਂ ਪੰਦਰਾਂ ਗ੍ਰਾਮ ਤੁਸੀਂ ਇਹ ਲੈ ਲੈਣੀ ਆ।
ਠੀਕ ਹੈ।
ਉਸ ਤੋਂ ਬਾਅਦ ਤੁਸੀਂ ਦਸ ਗ੍ਰਾਮ ਜਿਹੜੀ ਆ ਉਹ ਧਨੀਏ ਦੇ ਪੱਤੇ ਲੈ ਲੈਣੇ ਆ। ਇੱਕ ਕੱਪੜਾ ਲੈਣਾ ਮਲਮਲ ਦਾ, ਕੱਪੜੇ ਨੂੰ ਭਾਂਡੇ ਉੱਤੇ ਰੱਖ ਦੇਣਾ ਵਾ, ਠੀਕ ਆ ਜੀ। ਔਰ ਉਸ ਤੋਂ ਬਾਅਦ ਉਹਦੇ ਵਿੱਚ ਜੂਸ ਪਾ ਕੇ ਚੰਗੀ ਤਰ੍ਹਾਂ ਪੁਣ ਲੈਣਾ ਵਾ। ਇਹ ਤੁਹਾਨੂੰ ਕੁਛ ਇਸ ਤਰ੍ਹਾਂ ਇੱਕ ਗਲਾਸ ਦੇ ਰੂਬਰੂ ਹੋਣਾ ਸ਼ੁਰੂ ਹੋ ਜਾਏਗਾ।
ਕੀ ਕਰੇਗਾ ਹੈ ਇੱਕ ਗਲਾਸ?
ਇਹ ਜੂਸ ਲਏਗਾ ਤੁਹਾਡੀ ਸ਼ੂਗਰ ਨੂੰ ਚੂਸ, ਔਰ ਪਹਿਲੇ ਸੱਤ ਦਿਨਾਂ ਦੇ ਵਿੱਚ ਸ਼ੁਰੂ ਹੋ ਜਾਏਗਾ ਤੁਹਾਨੂੰ ਹੋਣਾ ਮਹਿਸੂਸ।
ਕਈ ਕਹਿੰਦੇ ਨੇ ਜੀ ਸਾਨੂੰ ਸ਼ੂਗਰ ਆ, ਕਦੇ-ਕਦੇ ਵੱਧਦੀ ਹੈ। ਕਈ ਕਹਿੰਦੇ ਨੇ ਜਦੋਂ ਅਸੀਂ ਵਿਆਹ 'ਚ ਖਾ ਪੀ ਲੈਂਦੇ ਹਾਂ ਉਸ ਤੋਂ ਬਾਅਦ ਸ਼ੂਗਰ ਵੱਧਦੀ ਹੈ। ਕਈ ਕਹਿੰਦੇ ਨੇ ਜਿਸ ਦਿਨ ਅਸੀਂ ਸੌਂਦੇ ਨਹੀਂ ਹੈਗੇ, ਸਵੇਰੇ ਅਸੀਂ ਉੱਠਦੇ ਹਾਂ, ਚੈੱਕ ਕਰਦੇ ਹਾਂ ਤੇ ਸ਼ੂਗਰ ਵਧੀ ਹੁੰਦੀ ਹੈ। ਬਹੁਤ ਲੋਕ ਨੇ ਇਹ ਕਹਿੰਦੇ ਨੇ ਕਿ ਜੀ ਜਦੋਂ ਅਸੀਂ ਕਈ ਵਾਰ ਪੈਗ ਸ਼ੈਗ ਲਗਾ ਲੈਂਦੇ ਹਾਂ ਤੇ ਉਸ ਤੋਂ ਬਾਅਦ ਸਾਡੀ ਸ਼ੂਗਰ ਵੱਧਦੀ ਹੈ। ਕੋਈ ਕਹਿੰਦਾ ਜੀ ਮੈਨੂੰ ਟੈਨਸ਼ਨ ਹੁੰਦੀ ਹੈ, ਫਿਰ ਉਸ ਤੋਂ ਬਾਅਦ ਸ਼ੂਗਰ ਵੱਧਦੀ ਹੈ। ਇਹ ਕੀ ਚੱਕਰ ਕੀ ਹੈ?
ਸ਼ੂਗਰ ਇੱਕ ਲਾਈਫਸਟਾਈਲ ਡਿਸੀਜ਼ ਆ, ਇਹ ਕੋਈ ਰੋਗ ਨਹੀਂ ਆ, ਇਹਨੂੰ ਲੈ ਕੇ ਸਟ੍ਰੈਸ 'ਚ ਨਹੀਂ ਜਾਣਾ। ਅੱਜ ਜੇ ਅਸੀਂ ਆਪਣਾ ਖਾਣ ਪੀਣ ਦਾ ਲਾਈਫਸਟਾਈਲ ਸਹੀ ਕਰ ਲਿਆ ਜਾਵੇ ਤਾਂ ਸ਼ੂਗਰ ਨੂੰ ਆਪਾਂ ਦਿਨਾਂ 'ਚ ਕੰਟਰੋਲ ਕਰ ਸਕਦੇ ਹਾਂ।
ਬਹੁਤ ਵਾਰ ਹੁੰਦਾ ਜੀ ਨਾਗੀ ਸਾਹਿਬ ਜੀ ਇਸ ਤਰ੍ਹਾਂ ਦੇ ਜੂਸ ਕੱਢਣ ਦਾ ਟਾਈਮ ਨਹੀਂ ਹੁੰਦਾ, ਉਹਨਾਂ ਵਾਸਤੇ ਫਿਰ ਕੀ ਹਿੱਲਾ ਕਰਕੇ ਦਿੰਦੇ ਹੋ ਜਿਹੜੇ ਇਹ ਜੂਸ ਪਸੰਦ ਨਹੀਂ ਕਰਦੇ?
ਉਹਨਾਂ ਵਾਸਤੇ ਆਪਾਂ ਸਪੈਸ਼ਲ ਬ੍ਰਹਮ ਅਸਤਰ ਤਿਆਰ ਕਰਕੇ ਦੇਣਾ। ਜਿੰਨੀਆਂ ਵੀ ਸ਼ੂਗਰ ਕਰਕੇ ਆਈਆਂ ਕਮਜ਼ੋਰੀਆਂ, ਮੈਂ ਗੱਲ ਕਰਾਂ ਪੈਰ ਦੀ ਤਲੀ ਤੋਂ ਲੈ ਕੇ ਸਿਰ ਦੀ ਚੋਟੀ ਤੀਕਰ, ਸਿਰ ਦੇ ਵਾਲ ਤੀਕਰ, ਸਾਰੀਆਂ ਕਮਜ਼ੋਰੀਆਂ ਨੂੰ ਆਪਾਂ ਬਰਾਬਰ ਬੈਲੈਂਸ ਕਰ ਸਕਦੇ, ਕੰਟਰੋਲ ਕਰ ਸਕਦੇ ਹਾਂ ਇਹ ਬ੍ਰਹਮ ਅਸਤਰ ਦੇ ਨਾਲ।
ਇਹ ਪੱਤੇ ਉਡਾ ਦੇਣਗੇ ਗਿਆਰਾਂ ਬਿਮਾਰੀਆਂ ਦੇ ਪਰਖੱਚੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat tv ਪੰਜਾਬੀ ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਨਾਗੀ ਕਟਾਰੀਆ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਡਾਕਟਰ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ ਤੇ ਡਾਕਟਰ ਕਰਨ ਕਟਾਰੀਆ। ਅੱਜ ਇਹਨਾਂ ਪੱਤਿਆਂ ਦੇ ਜ਼ਰੀਏ ਤੁਹਾਡੀਆਂ ਗਿਆਰਾਂ ਤਰ੍ਹਾਂ ਦੀਆਂ ਦਿੱਕਤਾਂ, ਪਰੇਸ਼ਾਨੀਆਂ ਅਸੀਂ ਹਮੇਸ਼ਾ ਹਮੇਸ਼ਾ ਦੇ ਲਈ ਗਾਇਬ ਕਰਨ ਵਾਲੇ ਹਾਂ। ਸਮਝਾਂਗੇ ਇਹ ਪੱਤੇ ਕਿਸ ਤੇ ਨੇ, ਸਮਝਾਂਗੇ ਉਹ ਬਿਮਾਰੀਆਂ ਕਿਹੜੀਆਂ ਨੇ, ਸਮਝਾਂਗੇ ਕਿ ਇਹ ਜਿਹੜਾ ਚੂਰਨ ਟਾਈਪ ਕੁਝ ਰੱਖਿਆ ਹੋਇਆ ਹੈ ਇਹ ਕੀ ਚੀਜ਼ ਹੈਗਾ ਤੇ ਇਹ ਨਮਕ ਦੇ ਇਹਦੇ ਵਿੱਚ ਰਲਾਉਣ ਨਾਲ ਕੀ ਹੋਏਗਾ। ਸਾਰੇ ਗੱਲਾਂ ਬਾਤਾਂ ਅਸੀਂ ਅੱਜ ਕਰਾਂਗੇ। ਸਾਡੇ ਨਾਲ ਨੇ, ਸ਼ੁਰੂਆਤ ਹਮੇਸ਼ਾ ਦੀ ਤਰ੍ਹਾਂ ਅਸੀਂ ਕਰ ਲੈਂਦੇ ਹਾਂ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ ਤੋਂ। ਨਾਗੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat tv ਪੰਜਾਬੀ ਤੇ ਇੱਕ ਵਾਰ ਫਿਰ।
ਬਿਲਕੁਲ, ਸਭ ਤੋਂ haqeeqat tv ਪੰਜਾਬੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਕ ਵਾਰ ਫਿਰ ਸਾਨੂੰ ਸਾਡੇ ਪਿਆਰ ਭਰੇ ਦਰਸ਼ਕਾਂ ਦੇ ਰੂਬਰੂ ਕੀਤਾ। ਸਭ ਤੋਂ ਜ਼ਿਆਦਾ ਧੰਨਵਾਦ ਉਹ ਸਾਡੇ ਪਿਆਰ ਭਰੇ ਦਰਸ਼ਕਾਂ ਦਾ ਜਿਹੜੇ ਸਾਡੇ ਨੁਸਖਿਆਂ ਨੂੰ ਬਾਖੂਬੀ ਘਰ ਦੇ ਵਿੱਚ ਵਰਤ ਕੇ ਲਾਭ ਲੈ ਰਹੇ ਆ।
ਅੱਛਾ ਨਾਗੀ ਸਾਹਿਬ, ਇਹ ਦੱਸੋ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਇਹ ਪੱਤੇ ਹੈਗੇ ਨੇ ਗਿਆਰਾਂ ਬਿਮਾਰੀਆਂ ਦੇ ਪਰਖੱਚੇ ਉਡਾ ਦੇਣਗੇ। ਕਿਹੜੀਆਂ-ਕਿਹੜੀਆਂ ਬਿਮਾਰੀਆਂ ਦੇ ਵਿੱਚ ਇਹ ਪੱਤੇ ਹੈਗੇ ਨੇ ਜਿਹੜੇ ਰੋਗ ਨੂੰ ਖਤਮ ਕਰਨ 'ਚ ਸਹਾਇਤਾ ਕਰਦੇ ਨੇ, ਸਹਾਇਕ ਹੁੰਦੇ ਨੇ?
ਬਿਲਕੁਲ ਜੀ ਫਾਰੂਕੀ ਸਾਹਿਬ, ਸਭ ਤੋਂ ਪਹਿਲਾਂ ਸਾਡਾ ਮੈਟਾਬੋਲਿਕ ਸਿਸਟਮ, ਦੂਜੇ ਨੰਬਰ ਸਾਡਾ ਡਾਈਜੈਸ਼ਨ ਸਿਸਟਮ, ਤੀਜੇ ਨੰਬਰ ਤੇ ਸਾਡੀ ਕਿਡਨੀ, ਚੌਥੇ ਨੰਬਰ ਤੇ ਸਾਡਾ ਜਿਹੜਾ ਪਾਚਨ ਸਿਸਟਮ, ਪਾਚਨ ਤੰਤਰ।
ਕੀ ਬਾਤ, ਕੀ ਬਾਤ,
ਇਹਨਾਂ ਸਾਰਿਆਂ ਨੂੰ ਹੀ ਬਹੁਤ ਵਧੀਆ ਅੱਜ ਇੱਕ ਬੈਲੈਂਸ ਕਰਕੇ ਜਾਣਗੇ, ਜਿੰਦੇ ਨਾਲ ਇਹਨਾਂ ਸਾਰਿਆਂ ਨੂੰ ਡਿਸਟਰਬ ਹੋਣ ਤੋਂ ਬਾਅਦ ਇੱਕ ਮੇਨ ਪ੍ਰੋਬਲਮ ਆਉਂਦੀ ਹੈ, ਅੱਜ ਉਹਨੂੰ ਵੀ ਆਪਾਂ ਠੀਕ ਕਰਕੇ ਜਾਵਾਂਗੇ।
ਕੀ ਬਾਤ ਹੈ। ਜੀ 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 ਚਲੋ ਅਸੀਂ ਸਮਝਾਂਗੇ ਮੇਨ ਕਿਹੜੀਆਂ-ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਜਿਹੜਾ ਹੱਲ ਹੈਗਾ ਇਹਨਾਂ ਪੱਤਿਆਂ ਦੇ ਵਿੱਚ ਹੈ। ਸਾਡੇ ਨਾਲ ਡਾਕਟਰ ਕਰਨ ਕਟਾਰੀਆ ਸਾਹਿਬ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ। ਕਟਾਰੀਆ ਸਾਹਿਬ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ। ਹਮੇਸ਼ਾ ਦੀ ਤਰ੍ਹਾਂ ਦਰਸ਼ਕਾਂ ਨੂੰ ਤੁਹਾਡਾ ਇੰਤਜ਼ਾਰ ਰਹਿੰਦਾ ਹੈ ਨੁਸਖਿਆਂ ਦਾ, ਫਾਰਮੂਲਿਆਂ ਦਾ।
ਬਿਲਕੁਲ ਜੀ ਬਿਲਕੁਲ। ਸਭ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ ਔਰ ਤੰਦਰੁਸਤ ਹੋਣਗੇ। ਜਿੰਨੀਆਂ ਵੀਡੀਓ, ਜਿੰਨੇ ਨੁਸਖੇ, ਫਾਰਮੂਲੇ ਲੈ ਕੇ ਆਏ ਆ, ਦਰਸ਼ਕ ਉਹਨਾਂ ਦਾ ਬਾਖੂਬੀ ਫਾਇਦਾ ਲੈ ਰਹੇ ਹੋਣਗੇ।
ਅੱਛਾ ਕਟਾਰੀਆ ਸਾਹਿਬ, ਜਿਸ ਤਰੀਕੇ ਨਾਲ ਨਾਗੀ ਸਾਹਿਬ ਨੇ ਦੱਸਿਆ ਹੈ ਕਿ ਮੈਟਾਬੋਲਿਜ਼ਮ ਹੋ ਗਿਆ, ਤੁਹਾਡਾ ਪਾਚਨ ਤੰਤਰ ਹੋ ਗਿਆ, ਹੋਰ ਵੀ ਬਹੁਤ ਸਾਰੀਆਂ ਗਿਆਰਾਂ ਤਰ੍ਹਾਂ ਦੀਆਂ ਬਿਮਾਰੀਆਂ ਇਹ ਜਿਹੜੇ ਪੱਤੇ ਹੈਗੇ ਨੇ ਪੰਜ ਤਰ੍ਹਾਂ ਦੇ ਖਤਮ ਕਰਨ 'ਚ ਸਹਾਇਤਾ ਕਰਦੇ ਨੇ। ਕਿਹੜੀ ਕਿਹੜੀ ਚੀਜ਼ਾਂ ਮੇਨ ਇਹਨੇ ਪੱਤਿਆਂ ਦਾ ਕੰਮ ਕੀ ਰਹਿਣ ਵਾਲਾ ਹੈ, ਕੀ ਕਰਨਗੇ ਇਹ ਪੱਤੇ?
ਬਿਲਕੁਲ ਜੀ ਬਿਲਕੁਲ ਫਾਰੂਕੀ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਗੁਜ਼ਾਰਿਸ਼ ਕਰੂੰਗਾ ਉਹ ਦਰਸ਼ਕਾਂ ਨੂੰ, ਅੱਜ ਇਹ ਵੀਡੀਓ ਉਹ ਦਰਸ਼ਕਾਂ ਵਾਸਤੇ ਆ, ਉਹ ਦਰਸ਼ਕ ਅੱਜ ਇਸ ਵੀਡੀਓ ਨੂੰ ਸਕਿਪ ਨਾ ਕਰਨ ਜਿਨ੍ਹਾਂ ਨੂੰ ਵਾਰ-ਵਾਰ ਰਾਤ ਨੂੰ ਉੱਠ ਕੇ ਬਾਥਰੂਮ ਜਾਣਾ ਪੈ ਰਿਹਾ, ਜਿਨ੍ਹਾਂ ਨੂੰ ਪਤਾ ਨਹੀਂ ਲੱਗਦਾ ਜੁੱਤੀ ਪੈਰ 'ਚ ਵਾ ਕਿ ਪਿੱਛੇ ਡਿੱਗ ਗਈ ਆ। ਜਿਹੜੇ ਆਪਦੀ ਕਰੋਨਿਕ ਕਬਜ਼ ਤੋਂ ਪਰੇਸ਼ਾਨ ਹੋ ਚੁੱਕੇ ਨੇ, ਜਿਨ੍ਹਾਂ ਦੇ ਐਸਿਡ ਰਿਫਲੈਕਸ ਬੜੇ ਵੱਡੇ ਲੈਵਲ ਤੇ ਹੋ ਰਿਹਾ ਵਾ, ਤੇਜ਼ਾਬ ਇੱਥੇ ਬਣ ਰਿਹਾ ਪਰ ਦਰਦ ਬੈਕ ਸਾਈਡ ਤੇ ਜਾ ਰਹੀ ਆ, ਔਰ ਜਿਹੜੇ ਸਟ੍ਰੈਸ ਦੇ ਵਿੱਚ ਜਾ ਚੁੱਕੇ ਨੇ ਇਸ ਚੀਜ਼ ਨੂੰ ਲੈ ਕੇ, ਔਰ ਸਭ ਤੋਂ ਵੱਡੀ ਚੀਜ਼ ਜਿਹੜੇ
ਪਰ ਫਿਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜੇ ਸਿੰਪਟਮ ਤੁਸੀਂ ਦੱਸੇ ਨੇ, ਮੈਨੂੰ ਲੱਗਦਾ ਕਿ ਪੰਜ ਛੇ ਤਰ੍ਹਾਂ ਦੇ ਸਿੰਪਟਮ ਇੱਕੋ ਹੀ ਬਿਮਾਰੀ 'ਚ ਮੈਨੂੰ ਹਮੇਸ਼ਾ ਨਜ਼ਰ ਆਉਂਦੇ ਨੇ।
ਫਰੂਕੀ ਸਾਹਿਬ, ਮੈਂ ਹਜੇ ਪੰਜ ਤੇ ਛੇ ਦੱਸੇ ਨੇ, ਹਜੇ ਬੜੇ ਸਿੰਪਟਮ ਨੇ, ਜੇ ਮੈਂ ਦੱਸਣ ਲੱਗ ਜਾਵਾਂ ਤੇ ਵੀਡੀਓ ਇਹਨਾਂ ਦੀ ਪੂਰੀ ਹੋ ਜਾਣੀ ਆ, ਪਰ ਬੜੇ ਸਿੰਪਟਮ ਨੇ, ਪਰ ਇਹ ਸਿੰਪਟਮ ਦੀ ਜੜ ਇੱਕ ਵਾ। ਔਰ ਇੱਕ ਚੀਜ਼ ਹੋਰ, ਜਿਹੜੇ ਇਸ ਸਮੱਸਿਆ ਨਾਲ ਜੂਝਦੇ ਨੇ ਆਪਦੇ ਜੀਵਨ ਸਾਥੀ ਤੋਂ ਹੱਥ ਧੋ ਬਹਿੰਦੇ ਨੇ, ਸਭ ਤੋਂ ਵੱਡਾ ਕਾਰਨ। ਹੁਣ ਇਹ ਸਮੱਸਿਆ ਕੀ ਆ? ਇਹ ਸਮੱਸਿਆ ਵਾ ਤੁਹਾਡੀ ਵਧੀ ਹੋਈ ਬਲੱਡ ਸ਼ੂਗਰ। ਇਹ ਸਮੱਸਿਆ ਵਾ ਤੁਹਾਡਾ ਵਧਿਆ ਹੋਇਆ H B A one C level, ਜਿਹੜਾ ਕਿ ਆਪਾਂ ਨੂੰ ਪਤਾ ਨਹੀਂ ਲੱਗਦਾ ਔਰ ਆਪਾਂ ਇਹਨੂੰ ਹਲਕੇ 'ਚ ਲੈ ਲੈਂਦੇ ਹਾਂ। ਕਿਉਂਕਿ ਕਈ ਵਾਰੀ ਪਤਾ ਕੀ ਹੁੰਦਾ ਫਰੂਕੀ ਸਾਹਿਬ, ਸ਼ੂਗਰ ਹੋ ਗਈ, ਅਗਲਾ ਕਹਿੰਦਾ ਸਿੰਪਟਮ ਨਹੀਂ ਆ ਰਿਹਾ, ਮੇਰੀਆਂ ਲੱਤਾਂ 'ਚ ਦਰਦ ਨਹੀਂ ਹੋ ਰਿਹਾ, ਮੇਰੇ ਪੈਰ ਨਹੀਂ ਸੋ ਰਹੇ, ਠੀਕ ਆ, ਮੈਨੂੰ ਕਿਹੜਾ ਕੋਈ ਸਿੰਪਟਮ ਆ ਰਿਹਾ, ਇਗਨੋਰ ਕਰਦਾ। ਪਰ ਨਹੀਂ, ਜਿਹੜੀ ਇਹ ਸ਼ੂਗਰ ਵਾ, ਕਿਉਂਕਿ ਜਦੋਂ ਤੁਸੀਂ ਖਾਣਾ ਖਾਂਦੇ ਹੋ ਤਾਂ ਬੋਡੀ ਦੇ ਵਿੱਚ ਤਿੰਨ ਤਰੀਕੇ ਨਾਲ ਉਹ ਖਾਣਾ ਵੰਡਿਆ ਜਾਂਦਾ ਵਾ। ਸਭ ਤੋਂ ਪਹਿਲਾਂ ਫੈਟ ਦੇ ਵਿੱਚ, ਦੂਜੇ ਨੰਬਰ ਤੇ ਪ੍ਰੋਟੀਨ ਦੇ ਵਿੱਚ, ਔਰ ਤੀਜੇ ਨੰਬਰ ਤੇ ਉਹ ਤੁਹਾਡੇ ਬਲੱਡ ਸ਼ੂਗਰ ਦੇ ਵਿੱਚ ਜਾਂਦਾ ਵਾ। ਹੁਣ ਜਦੋਂ ਤੁਹਾਡੀ ਪੈਨਕ੍ਰੀਆ ਜਿਹੜੀ ਕਿ ਇਨਸੂਲਿਨ ਰਿਲੀਜ਼ ਕਰਦੀ ਆ, ਉਹ ਕੰਮ ਕਰਨਾ ਬੰਦ ਕਰ ਦੇਗੀ, ਤੇ ਜਿਹੜਾ ਉਸ ਜਗ੍ਹਾ ਤੇ ਖਾਣਾ ਜਾਣਾ ਵਾ ਉਹ ਉੱਥੇ ਜਾਏਗਾ ਨਹੀਂ, ਕਿਉਂਕਿ ਫੈਟ ਅੰਦਰੋਂ ਅੰਦਰੀ ਚੂਸਣ ਲੱਗ ਜੂਗਾ, ਫੈਟ ਵਧੇਗੀ ਨਹੀਂ, ਕਿਉਂਕਿ ਉਹ ਸਾਰਾ ਖਾਣਾ ਉਸ ਏਰੀਏ 'ਚ ਲੱਗੂਗਾ। ਤੁਹਾਡਾ ਪ੍ਰੋਟੀਨ ਖਤਮ ਹੋ ਜਾਏਗਾ, ਤੁਹਾਡੀ ਫੈਟ ਖਤਮ ਹੋ ਜਾਏਗੀ। ਬੜੇ ਕੇਸ ਨੇ, ਨਿੰਨਿਆਨਵੇਂ ਪਰਸੈਂਟ ਕੇਸ ਇੱਦਾਂ ਦੇ ਨੇ ਜਿਹੜੇ ਪੇਸ਼ੈਂਟ ਸ਼ੂਗਰ ਦੇ ਨਾਲ ਨੱਬੇ ਕਿਲੋ ਤੋਂ ਸੱਠ ਸੱਠ ਕਿਲੋ, ਪੰਜਾਹ ਪੰਜਾਹ ਕਿਲੋ ਚ ਆ ਜਾਂਦੇ ਨੇ ਵਿਦਇਨ ਛੇ ਮੰਥ ਦੇ ਵਿੱਚ। ਹੁਣ ਆਪਾਂ ਫਾਰਮੂਲਾ ਲੱਭਦੇ ਹਾਂ ਕਿ ਵਜਨ ਘਟਾਉਣਾ ਵਾ, ਪਰ ਜਿਹੜੇ ਬੰਦੇ ਨੂੰ ਸ਼ੂਗਰ ਹੋ ਗਈ ਆ, ਮੇਰਾ ਦਾਅਵਾ ਵਾ ਉਹਦਾ ਵਜਨ ਵਧਣਾ ਹੀ ਨਹੀਂ। ਕਿਉਂ? ਕਿਉਂਕਿ ਜਿਹੜੀ ਤੁਹਾਡੀ ਬੋਡੀ ਦਾ ਜਿਹੜਾ ਤੁਹਾਡਾ ਖਾਣਾ ਖਾਧਾ ਗਿਆ, ਉਹਦੀ ਫੈਟ, ਉਹਦਾ ਪ੍ਰੋਟੀਨ, ਉਹ ਤਾਂ ਇਨਸੂਲਿਨ ਬਣਾਉਣ ਦੇ ਲਈ ਪੈਨਕ੍ਰੀਆਸ ਲੈ ਰਹੀ ਹੈ, ਕਿਉਂਕਿ ਪੈਨਕ੍ਰੀਆ ਆਪਦਾ ਇਨਸੂਲਿਨ ਰਿਲੀਜ਼ ਕਰ ਨਹੀਂ ਰਹੀ, ਕਿਉਂਕਿ ਬਾਹਰਲਾ ਟੀਕਾ ਲੈਣਾ ਪੈ ਰਿਹਾ ਵਾ, ਤੇ ਤੁਹਾਡਾ weight ਜਿਹੜਾ ਕਦੇ ਵਧਣਾ ਹੀ ਨਹੀਂਗਾ। ਉਹ ਸ਼ੂਗਰ ਏਡੀ ਖਤਰਨਾਕ ਵਾ, ਸਭ ਤੋਂ ਪਹਿਲਾ ਆਰਗਨ ਡਿਸਟਰਬ ਜਿਹੜਾ ਕਰਦੀ ਆ ਤੁਹਾਡਾ ਲੀਵਰ, ਦੂਜੇ ਨੰਬਰ ਤੇ ਜਿਹੜਾ ਡਿਸਟਰਬ ਕਰਦੀ ਆ ਤੁਹਾਡੀ ਕਿਡਨੀ, ਤੀਜੇ ਨੰਬਰ ਤੇ ਤੁਹਾਡਾ ਡਾਈਜੈਸ਼ਨ, ਚੌਥੇ ਨੰਬਰ ਤੇ ਤੁਹਾਡਾ ਰੀਪਰੋਡਕਟਿਵ ਸਿਸਟਮ, ਯਾਨੀ ਕਿ ਤੁਹਾਨੂੰ ਵੀਕਨੈਸ, ਤੁਸੀਂ ਆਪਣੀ ਸਰੀਰਕ ਵੀਕਨੈਸ ਵਾਲੇ ਪਾਸੇ ਜਾਣ ਲੱਗ ਜਾਂਦੇ ਹੋ। ਇਹ ਸ਼ੂਗਰ ਤੁਹਾਨੂੰ ਇਸ ਲੈਵਲ ਤੱਕ ਖਰਾਬ ਕਰ ਦਿੰਦੀ ਹੈ।
ਕਿਆ ਬਾਤ ਹੈ। ਇਹ ਪੱਤਿਆਂ ਦਾ ਪੱਤਿਆਂ ਦੇ ਜ਼ਰੀਏ ਅੱਜ ਇਹ ਸਾਰੀਆਂ ਚੀਜ਼ਾਂ ਦਾ ਹੱਲ ਕਰਾਵਾਂਗੇ। ਨਾਗੀ ਸਾਹਿਬ, ਇਹ ਜਿਹੜੀ ਸ਼ੂਗਰ ਹੈਗੀ ਹੈ, ਕਈ ਕਹਿੰਦੇ ਨੇ ਜੀ ਸਾਨੂੰ ਸ਼ੂਗਰ ਆ ਕਦੇ ਕਦੇ ਵੱਧਦੀ ਹੈ, ਕਈ ਕਹਿੰਦੇ ਨੇ ਜਦੋਂ ਅਸੀਂ ਵਿਆਹ 'ਚ ਖਾ ਪੀ ਲੈਂਦੇ ਹਾਂ ਉਸ ਤੋਂ ਬਾਅਦ ਸ਼ੂਗਰ ਵੱਧਦੀ ਹੈ, ਕਈ ਕਹਿੰਦੇ ਨੇ ਜਿਸ ਦਿਨ ਅਸੀਂ ਸੌਂਦੇ ਨਹੀਂ ਹੈਗੇ ਸਵੇਰੇ ਅਸੀਂ ਉੱਠਦੇ ਹਾਂ ਚੈੱਕ ਕਰਦੇ ਹਾਂ ਤੇ ਸ਼ੂਗਰ ਵਧੀ ਹੁੰਦੀ ਹੈ। ਬਹੁਤ ਲੋਕ ਨੇ ਇਹ ਕਹਿੰਦੇ ਨੇ ਕਿ ਜੀ ਜਦੋਂ ਅਸੀਂ ਕਈ ਵਾਰ ਪੈਗ ਸ਼ੈਗ ਲਗਾ ਲੈਂਦੇ ਹਾਂ ਤੇ ਉਸ ਤੋਂ ਬਾਅਦ ਸਾਡੀ ਸ਼ੂਗਰ ਵੱਧਦੀ ਹੈ। ਇਹ ਸ਼ੂਗਰ, ਇਹ ਕੋਈ ਕਹਿੰਦਾ ਜੀ ਮੈਨੂੰ ਟੈਨਸ਼ਨ ਹੁੰਦੀ ਹੈ, ਫਿਰ ਉਸ ਤੋਂ ਬਾਅਦ ਸ਼ੂਗਰ ਵੱਧਦੀ ਹੈ। ਇਹ ਕੀ ਚੱਕਰ ਕੀ ਹੈ, ਤੁਹਾਨੂੰ ਥੋੜ੍ਹਾ ਸਮਝਾਓਗੇ?
ਬਿਲਕੁਲ ਜੀ ਬਿਲਕੁਲ। ਪਹਿਲਾਂ ਫਰੂਕੀ ਸਾਹਿਬ, ਸਾਨੂੰ ਇਹ ਕਲੀਅਰ ਹੋਣਾ ਚਾਹੀਦਾ, ਸ਼ੂਗਰ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਬੇਸਿਕ, ਇੱਕ ਤਾਂ ਟਾਈਪ ਵਨ, ਇੱਕ ਟਾਈਪ ਟੂ।
ਬੇਸਿਕਲੀ ਦੋ ਤਰ੍ਹਾਂ ਦੀ
ਹੁਣ ਜਿਹੜੀ ਟਾਈਪ ਵਨ ਦੇ ਵਿੱਚ ਆ ਆਪਾਂ ਗੱਲ ਕਰੀਏ, ਜਿਹੜੇ ਸਾਡੀ ਪੈਨਕ੍ਰੀਆ ਬੀਟਾ ਸੈੱਲ ਬਣਾਉਂਦੀ ਹੈ, ਬੀਟਾ ਸੈੱਲ ਦੇ ਵਿੱਚ ਜਿਹੜਾ ਇਨਸੂਲਿਨ ਬਣਨਾ ਹੁੰਦਾ।
ਸਾਨੂੰ ਜੀ ਬੀਟਾ ਸੈੱਲ ਨਹੀਂ, ਇਹ ਤਾਂ ਤੁਹਾਡੀ ਡਾਕਟਰੀ ਭਾਸ਼ਾ ਹੈਗੀ ਹੈ, ਸਾਨੂੰ ਦੇਸੀ ਭਾਸ਼ਾ ਦਾ ਸਾਡੇ ਦਰਸ਼ਕਾਂ ਨੂੰ ਸਮਝਾਓ ਕਿ ਬੀਟਾ ਸੈੱਲ ਕੀ ਹੁੰਦੇ ਨੇ।
ਹਾਂ ਡਾਕਟਰ, ਦੇਖੋ, ਇਹ ਸਾਡੀ ਇਮਿਊਨਿਟੀ ਤੱਕ ਇਹਨਾਂ ਨੇ ਜਾ ਕੇ ਵਰਕ ਕਰਨਾ ਹੁੰਦਾ, ਸਾਡੇ ਸੈੱਲ ਦੇ ਵਿੱਚ ਜਾ ਕੇ ਰਲਣਾ ਹੁੰਦਾ।
ਠੀਕ ਹੈ, ਠੀਕ ਹੈ,
ਜਦੋਂ ਇੱਕ ਪੈਨਕ੍ਰੀਆ ਇਨਸੂਲਿਨ ਤਾਂ ਬਣਾ ਰਹੀ ਹੈ ਪਰ ਸਾਡੇ ਸੈੱਲ ਤੱਕ ਨਹੀਂ ਪਹੁੰਚ ਰਹੀ, ਠੀਕ ਹੈ, ਇਹਨੂੰ ਬੋਲਿਆ ਟਾਈਪ ਵਨ।
ਓਕੇ
ਹੁਣ ਟਾਈਪ ਟੂ ਦੇ ਵਿੱਚ ਜੇ ਮੈਂ ਗੱਲ ਕਰਾਂ, ਸਾਡੇ ਭੋਜਨ ਤਿੱਕਰ ਜਿਹੜਾ ਉਹ ਜਿਹੜੀ ਟਾਈਪ ਵਨ ਉਹ ਬਾਰਾਂ ਸਾਲ ਦੀ ਏਜ ਦੇ ਵਿੱਚ ਆ, ਠੀਕ ਹੈ, ਜਿਹੜੀ ਟਾਈਪ ਟੂ ਆ ਉਹ ਅਡਲਟ ਉੱਪਰ ਏਜ ਦੇ ਵਿੱਚ ਆਊਗੀ। ਹੁਣ ਜਦੋਂ ਇਸ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਕਲੀਅਰ ਕਰ ਦੇਣਾ, ਸ਼ੂਗਰ ਇੱਕ ਲਾਈਫ ਸਟਾਈਲ ਡਿਸੀਜ਼ ਆ, ਇਹ ਕੋਈ ਰੋਗ ਨਹੀਂ ਆ। ਇਹਨੂੰ ਲੈ ਕੇ ਸਟ੍ਰੈਸ 'ਚ ਨਹੀਂ ਜਾਣਾ, ਇਹਨੂੰ ਲੈ ਕੇ ਬਾਲਾ ਤੁਸੀਂ ਆਪਣੇ ਬ੍ਰੇਨ ਤੋਂ ਹਾਵੀ ਨਹੀਂ ਕਰਨਾ, ਬ੍ਰੇਨ ਨੂੰ ਇਹ ਨਹੀਂ ਕਹਿਣਾ ਮੈਨੂੰ ਸ਼ੂਗਰ ਹੋ ਗਈ। ਠੀਕ ਆ, ਸ਼ੂਗਰ ਸਾਡੀ ਜ਼ਰੂਰਤ ਆ, ਸਾਡੀ ਤਾਕਤ ਆ, ਪਰ ਜਿੰਨਾ ਚਿਰ ਇਹ ਸਾਡੇ ਲੈਵਲ ਦੇ ਵਿੱਚ ਆ। ਜਦੋਂ ਇਹ ਸਾਡੇ ਬਲੱਡ 'ਚ ਰਲਣ ਲੱਗ ਪਏਗੀ, ਸਾਡੇ ਬਲੱਡ 'ਚ ਰਲ ਕੇ ਉਦੋਂ ਬਾਅਦ 'ਚ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਯੂਰਨ ਜ਼ਿਆਦਾ ਪਾਸ ਆਊਗਾ, ਉਹਦੇ 'ਚ ਝੱਗ ਆਉਣੀ ਸ਼ੁਰੂ ਹੋ ਜਾਏਗੀ, ਪ੍ਰੋਟੀਨ ਦੀ ਮਾਤਰਾ ਘਟਣੀ ਸ਼ੁਰੂ ਹੋ ਜਾਏਗੀ, ਭਾਰ ਘਟਣ ਲੱਗ ਜਾਏਗਾ। ਔਰ ਸਹੀ ਤਰੀਕਾ ਤੁਹਾਨੂੰ ਜਦੋਂ ਤੁਹਾਡੇ ਯੂਰਨ ਦੇ ਉੱਪਰ ਕੀੜੀਆਂ ਆਉਣੀਆਂ ਸ਼ੁਰੂ ਹੋ ਜਾਣ, ਮੰਨ ਲਓ ਕਈ ਕਹਿੰਦੇ ਨੇ ਮੈਨੂੰ ਸ਼ੂਗਰ ਤਾਂ ਨਹੀਂ, ਪਰ ਚੈੱਕ ਕਰੋ ਤੁਹਾਡੇ ਯੂਰਨ ਪਾਸ ਕਰਨ ਤੋਂ ਬਾਅਦ ਉਸ ਥਾਂ ਤੇ ਜੇ ਕੀੜੀਆਂ ਆ ਰਹੀਆਂ, ਇਟ ਮੀਨ ਤੁਸੀਂ ਸ਼ੂਗਰ ਦੇ ਪੇਸ਼ੈਂਟ ਹੋ ਰਹੇ ਹੋ।
ਓਕੇ,
ਠੀਕ ਆ। ਹੁਣ ਇਸ ਨੂੰ ਇਹਦੇ ਵਿੱਚ ਅੱਜ ਸਭ ਤੋਂ ਜ਼ਿਆਦਾ ਵੱਡਾ ਰੋਲ ਨਿਭਾ ਰਿਹਾ ਫਾਸਟ ਫੂਡ, ਗਲਤ ਖਾਣ ਪੀਣ, ਕੋਲਡ ਡਰਿੰਕ, ਜੇ ਮੈਂ ਗੱਲ ਕਰਾਂ ਅਲੱਗ-ਅਲੱਗ ਅਜੀਨਾਮਾਟੋ ਜਿਹਦੇ ਵਿੱਚ ਯੂਜ਼ ਕੀਤਾ ਜਾਂਦਾ ਉਹ ਚੀਜ਼ਾਂ। ਅੱਜ ਜੇ ਅਸੀਂ ਆਪਣਾ ਖਾਣ ਪੀਣ ਦਾ ਲਾਈਫ ਸਟਾਈਲ ਸਹੀ ਕਰ ਲਿਆ ਜਾਵੇ ਤਾਂ ਸ਼ੂਗਰ ਨੂੰ ਆਪਾਂ ਦਿਨਾਂ 'ਚ ਕੰਟਰੋਲ ਕਰ ਸਕਦੇ ਹਾਂ।
ਕੀ ਬਾਤ ਹੈ ਜੀ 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 ਜੀ। ਅੱਛਾ, ਹੁਣ ਸਾਨੂੰ ਇਹ ਦੱਸ ਦਿਓ ਵੀ ਇਹ ਨੁਸਖਾ ਫਾਰਮੂਲਾ ਇਸਤੇਮਾਲ ਕਿਵੇਂ ਕਰਨਾ ਹੈ, ਇਹ ਪੱਤੇ ਕਿਵੇਂ ਇਸਤੇਮਾਲ ਕਰਨੇ ਨੇ, ਪੱਤੇ ਸਬਜ਼ੀ ਦੇ ਵਿੱਚ ਪਾਉਣੇ ਨੇ, ਪੱਤਿਆਂ ਦਾ ਸਲਾਦ ਦੇ ਤੌਰ ਤੇ ਇਸਤੇਮਾਲ ਕਰਨਾ ਹੈ, ਜਾਂ ਫਿਰ ਇਹਨਾਂ ਪੱਤਿਆਂ ਨੂੰ ਅਸੀਂ ਕਹਿ ਲਈਏ ਕਿ ਸਬਜ਼ੀ ਬਣਾ ਕੇ ਖਾਣੀ ਹੈ?
ਬਿਲਕੁਲ ਜੀ ਬਿਲਕੁਲ, ਆਪਾਂ ਦਰਸ਼ਕਾਂ ਦੇ ਸਾਹਮਣੇ ਹੀ ਇਹ ਪੱਤਿਆਂ ਦਾ ਜੂਸ ਬਣਾਵਾਂਗੇ।
ਜੂਸ,
ਬਿਲਕੁਲ ਜੀ, ਕਿਉਂਕਿ ਇਹ ਜੂਸ ਲਏਗਾ ਤੁਹਾਡੀ ਸ਼ੂਗਰ ਨੂੰ ਚੂਸ ਔਰ ਪਹਿਲੇ ਸੱਤ ਦਿਨਾਂ ਦੇ ਵਿੱਚ ਸ਼ੁਰੂ ਹੋ ਜਾਏਗਾ ਤੁਹਾਨੂੰ ਹੋਣਾ ਮਹਿਸੂਸ।
ਕੀ ਬਾਤ ਹੈ,
ਬਿਲਕੁਲ ਜੀ, ਇਹ ਤੁਹਾਨੂੰ ਪਹਿਲੇ ਸੱਤ ਦਿਨਾਂ ਦੇ ਵਿੱਚ ਮਹਿਸੂਸ ਹੋਣ ਲੱਗ ਜਾਏਗਾ। ਔਰ ਮਹਿਸੂਸ ਕੀ ਹੋਏਗਾ, ਸਿੰਪਟਮ ਕੀ ਬਦਲਣਗੇ? ਕਿਉਂਕਿ ਪਹਿਲੇ ਜਿਹੜੇ ਸਿੰਪਟਮ ਨੇ, ਪਿਸ਼ਾਬ ਬਹੁਤ ਜਲਦ ਵਾਰੀ-ਵਾਰੀ ਆ ਰਿਹਾ, ਦੂਸਰੇ ਨੰਬਰ ਤੇ ਹੱਥ ਪੈਰ ਸੋ ਰਹੇ ਨੇ, ਠੀਕ ਆ ਨਾ। ਸਭ ਤੋਂ ਪਹਿਲਾਂ ਮਹਿਸੂਸ ਕੀ ਹੋਏਗਾ, ਤੁਹਾਡਾ ਜਿਹੜਾ ਯੂਰਿਨ ਪਾਸ ਹੋਣਾ ਉਹ ਘਟੇਗਾ।
ਜਿਹੜੀ ਉਹਦੇ 'ਚ ਝੱਗ ਆ ਰਹੀ ਆ ਉਹ ਘਟੇਗੀ, ਹੱਥ ਪੈਰ ਦਾ ਜਿਹੜਾ ਸੁੰਨਪਨ ਆ ਉਹ ਸਹੀ ਹੋਏਗਾ। ਤੀਸਰੇ ਨੰਬਰ ਤੇ ਤੁਹਾਡਾ ਡਾਈਜੈਸ਼ਨ, ਯਾਨੀ ਕਿ ਤੁਸੀਂ ਪੁਰਾਣੀ ਤੋਂ ਪੁਰਾਣੀ ਜੇ ਕਬਜ਼ ਨਾਲ ਜੂਝ ਰਹੇ ਹੋ, ਤੁਹਾਡੀ ਕਬਜ਼ ਸਹੀ ਹੋਏਗੀ। ਚੌਥੇ ਨੰਬਰ ਤੇ ਜਿਹੜੀ ਤੁਹਾਡੀ ਬਲੱਡ ਸ਼ੂਗਰ ਵਾ ਉਹ ਕੰਟਰੋਲ ਹੋਣੀ ਸ਼ੁਰੂ ਹੋਏਗੀ। H B A one C ਜਿਹੜਾ ਤਿੰਨ ਮੰਥ ਵਾਲਾ ਲੈਵਲ ਹੁੰਦਾ ਵਾ ਉਹ ਕੰਟਰੋਲ ਹੋਣਾ ਸ਼ੁਰੂ ਹੋਏਗਾ। ਔਰ ਇਹ ਨੁਸਖਾ ਬੜਾ ਹੀ ਸਿੰਪਲ, ਬੜਾ ਹੀ ਸਾਦਾ ਤੇ ਬੜਾ ਹੀ ਸੌਖਾ, ਕਿਉਂਕਿ ਇਹ ਜਿੰਨੀਆਂ ਵੀ ਚੀਜ਼ਾਂ ਆਪਾਂ ਅੱਜ ਦਰਸ਼ਕਾਂ ਦੇ ਸਾਹਮਣੇ ਰੱਖੀਆਂ ਨੇ ਇਹ ਬੜੀਆਂ ਹੀ ਆਸਾਨ ਤਰੀਕੇ ਨਾਲ ਮਿਲਣ ਵਾਲੀਆਂ ਨੇ ਹਰ ਇੱਕ ਘਰ ਦੇ ਵਿੱਚ। ਕੁਛ ਕੁ ਚੀਜ਼ਾਂ ਤਾਂ ਇੱਦਾਂ ਨੇ ਜਿਹੜੇ ਘਰਾਂ ਦਾ ਸ਼ਿੰਗਾਰ ਨੇ, ਸਬਜ਼ੀ ਦਾ ਸ਼ਿੰਗਾਰ ਨੇ, ਜਿਹੜੀਆਂ ਕਿ ਡੇਲੀ ਰੂਟੀਨ ਦੇ ਵਿੱਚ ਹੁਣ ਵਰਤੀਆਂ ਜਾ ਰਹੀਆਂ ਨੇ ਸਰਦੀ ਦੇ ਮੌਸਮ ਦੇ ਵਿੱਚ। ਬਿਲਕੁਲ ਜੀ,
ਅੱਛਾ, ਸੋ ਤੁਸੀਂ ਦੇਖੋ ਇਹ ਇਹਨਾਂ ਚੀਜ਼ਾਂ ਦੇ ਜ਼ਰੀਏ ਹੀ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਚਾਹੇ ਪੱਤ ਗੱਬੀ ਗੋਭੀ ਦੇ ਪੱਤੇ ਹੋਣ, ਯਾਨੀ ਕਿ ਫੁੱਲ ਗੋਭੀ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਚਾਹੇ ਪੁਦੀਨਾ ਹੋਵੇ, ਚਾਹੇ ਪਾਲਕ ਹੋਵੇ, ਮੂਲੀ ਹੋਵੇ ਜਾਂ ਫਿਰ ਧਨੀਆ ਹੋਵੇ, ਇਹਨਾਂ ਚੀਜ਼ਾਂ ਦੇ ਨਾਲ ਹੀ ਅਸੀਂ ਆਪਣੀ ਸ਼ੂਗਰ ਨੂੰ ਕੰਟਰੋਲ ਕਰ ਸਕਦੇ। ਅੱਛਾ, ਜੂਸ ਬਣਾਉਣਾ ਕਿਵੇਂ, ਹੁਣ ਸਵਾਲ ਇਹ ਹੈ ਜੀ।
ਬਿਲਕੁਲ ਜੀ ਬਿਲਕੁਲ, ਜੂਸ ਬਣਾਉਣ ਦਾ ਬੜਾ ਹੀ ਸੌਖਾ ਤਰੀਕਾ ਵਾ।
ਬਣਾ ਕੇ ਦੱਸ ਹੀ ਦਿਓ ਜੀ, ਲਾਈਵ ਹੀ ਦੱਸ ਦਿਓ।
ਬਿਲਕੁਲ ਬਿਲਕੁਲ, ਆਪਾਂ ਲਾਈਵ ਹੀ ਦੱਸਾਂਗੇ ਦਰਸ਼ਕਾਂ ਦੇ ਸਾਹਮਣੇ। ਸਭ ਤੋਂ ਪਹਿਲਾਂ ਤੁਸੀਂ ਮਿਕਸੀ ਲੈਣੀ ਆ। ਹਾਂ, ਬਣਾਉਣ ਦੀ ਵਿਧੀ ਧਿਆਨ ਨਾਲ ਸੁਣ ਲਿਓ। ਸਭ ਤੋਂ ਪਹਿਲਾਂ ਇਹ ਜੂਸ ਜਿੰਨੇ ਕਿਲੋ ਦੇ ਤੁਸੀਂ ਹੈਗੇ ਹੋ ਓਨੇ ਗ੍ਰਾਮ ਪੀਣਾ, ਪਹਿਲੀ ਸਾਵਧਾਨੀ। ਦੂਸਰੇ ਨੰਬਰ ਤੇ ਇਹ ਜੂਸ ਦੇ ਵਿੱਚ ਇੱਕ ਗਲਾਸ ਪਾਣੀ, ਨਮਕ ਔਰ ਇੱਕ ਦਾਣੇਦਾਰ ਚੀਜ਼ ਜਿਹੜੀ ਆਪਾਂ ਦਿਖਾਈ ਆ ਉਹ ਪਾਉਣੀ ਆ।
ਇਹ ਕੀ ਹੈ ਚੀਜ਼, ਇਹ ਕੀ ਆਈਟਮ ਹੈ ਜੀ, ਇਹ ਤਾਂ ਦੱਸ ਦਿਓ।
ਫਰੂਕੀ ਸਾਹਿਬ, ਹਰ ਵਾਰ ਦੀ ਤਰ੍ਹਾਂ ਇਹੀ ਤਾਂ ਉਹ ਚੀਜ਼ ਆ ਜਿੰਨੇ ਤੁਹਾਨੂੰ ਸੱਤ ਦਿਨਾਂ ਦੇ ਵਿੱਚ ਮਹਿਸੂਸ ਹੋਣ ਦੇਣਾ ਵਾ। ਇਹੀ ਤਾਂ ਉਹ ਚੀਜ਼ ਵਾ ਜਿੰਨੇ ਤੁਹਾਡੇ ਬਲੱਡ ਸ਼ੂਗਰ ਨੂੰ ਬੈਲੈਂਸ ਕਰਨਾ। ਇਹੀ ਤਾਂ ਉਹ ਚੀਜ਼ ਵਾ ਜਿਹੜਾ ਤੁਹਾਡਾ ਸਾਥੀ ਰੁੱਸ ਕੇ ਚਲਾ ਗਿਆ, ਜਿਹਨੇ ਵਾਪਸ ਬੁਲਾਉਣਾ ਵਾ।
ਕੀ ਬਾਤ ਹੈ ਜੀ।
ਬਿਲਕੁਲ ਜੀ,
ਜੀ ਚਲੋ ਹੁਣ ਆਪਾਂ ਨੁਸਖਾ ਫਾਰਮੂਲਾ ਬਣਾ ਕੇ ਦੱਸ ਦਈਏ, ਕਿਉਂਕਿ ਵੀਡੀਓ ਕਈ ਵਾਰ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ, ਫਿਰ ਸਾਨੂੰ ਦਰਸ਼ਕ ਕਹਿੰਦੇ ਨੇ ਕਿ ਗੱਲ ਛੇਤੀ ਖਤਮ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਤੇ ਇਹ ਨੁਸਖਾ ਫਾਰਮੂਲਾ ਹੁਣ ਸਾਨੂੰ ਫਟਾਫਟ ਦੱਸ ਦਿਓ ਬਣਨਾ ਕਿਵੇਂ।
ਬਿਲਕੁਲ ਜੀ ਬਿਲਕੁਲ। ਮੈਂ ਦਰਸ਼ਕਾਂ ਦੇ ਸਵਾਲ ਦਾ ਇੱਕ ਨਿੱਕਾ ਜਿਹਾ ਜਵਾਬ ਦੇਣਾ ਚਾਹੁੰਦਾ ਵਾਂ ਕਿ ਵੀਡੀਓ ਲੰਬੀ ਕਰਨ ਦਾ ਮਕਸਦ ਇਹ ਨਹੀਂ ਵੀ ਤੁਸੀਂ ਸੁਣੋ, ਵੀਡੀਓ ਲੰਬੀ ਕਰਨ ਦਾ ਮਕਸਦ ਇਹ ਆ ਵੀ ਜਿਹੜੀਆਂ ਗੱਲਾਂ ਅਸੀਂ ਦੱਸ ਰਹੇ, ਤੁਸੀਂ ਮੰਨ ਲਓ ਸੁਣ ਲਿਆ ਕਿ ਇਹ ਜੂਸ ਕਿਵੇਂ ਬਣਨਾ, ਪਰ ਜੇ ਤੁਸੀਂ ਸੁਣਿਆ ਨਾ ਵੀ ਇਹ ਪੀਣਾ ਕਿਵੇਂ, ਫਿਰ ਕੀ ਫਾਇਦਾ? ਜੇ ਤੁਸੀਂ ਸੁਣ ਲਿਆ ਵੀ ਇਹ ਜੂਸ ਕਿਵੇਂ ਬਣਨਾ, ਇਸਤੇਮਾਲ ਕਰਨਾ ਨਾ ਆਇਆ, ਕੀ ਫਾਇਦਾ? ਪੂਰੀ ਜਾਣਕਾਰੀ ਨਾਲੋਂ ਅਧੂਰੀ ਜਾਣਕਾਰੀ ਬੜੀ ਖਰਾਬ ਆ। ਸੋ ਇਸ ਕਰਕੇ ਜਾਣਕਾਰੀ ਪੂਰੀ ਲੈ ਕੇ ਜਾਓ, ਪਤਾ ਲੱਗੇ ਤੁਹਾਨੂੰ। ਹੁਣ ਆਪਾਂ ਜੂਸ ਵਾਲੇ ਪਾਸੇ ਵੱਧਦੇ ਆ। ਸਭ ਤੋਂ ਪਹਿਲਾਂ ਇਹ ਪੰਜ ਤਰ੍ਹਾਂ ਦੇ ਪੱਤੇ ਜਿਵੇਂ ਤੁਸੀਂ ਬਿਲਕੁਲ ਜੀ ਬਿਲਕੁਲ, ਇਹ ਜੋ ਬਿਲਕੁਲ ਜੀ ਬਿਲਕੁਲ, ਮੈਂ ਜਿਵੇਂ ਦੱਸਿਆ ਵੀ ਜਿੰਨਾ ਪੇਸ਼ੈਂਟ ਦਾ ਵਜਨ ਆ, ਫੋਰ ਐਗਜ਼ਾਮਪਲ ਆਪਾਂ ਮੰਨ ਕੇ ਚੱਲਦੇ ਫਰੂਕੀ ਸਾਹਿਬ, ਪੇਸ਼ੈਂਟ ਹੈਗਾ ਸੱਤਰ ਕਿਲੋ ਦਾ ਜੀ, ਠੀਕ ਹੈ ਜੀ।
ਇਹ ਪੱਤੇ ਕਾਹਦੇ ਕਾਹਦੇ ਨੇ, ਇੱਕ ਵਾਰ ਫੇਰ ਦੱਸ ਦਈਏ ਅਸੀਂ, ਔਰ ਕਿੰਨੀ ਕਿੰਨੀ ਮਾਤਰਾ ਦੇ ਵਿੱਚ ਲੈਣੇ। ਠੀਕ ਹੈ,
ਹੁਣ ਇਹ ਪੰਜ ਤਰ੍ਹਾਂ ਦੇ ਪੱਤੇ ਨੇ। ਸਭ ਤੋਂ ਪਹਿਲਾਂ ਆ ਗਿਆ ਪੁਦੀਨਾ।
ਠੀਕ ਹੈ,
ਦਰਸ਼ਕਾਂ ਦੇ ਸਾਹਮਣੇ ਆਪਾਂ ਪੁਦੀਨਾ ਹਾਜ਼ਰ ਕਰਤਾ ਜੀ। ਪੁਦੀਨੇ ਦੇ ਤੁਸੀਂ ਤਕਰੀਬਨ ਤਕਰੀਬਨ ਦਸ ਕੁ ਗ੍ਰਾਮ ਪੱਤੇ ਜਿਹੜੇ ਉਹ ਲੈ ਲੈਣੇ ਆ। ਉਸ ਤੋਂ ਬਾਅਦ ਆ ਗਈ ਪਾਲਕ, ਤਕਰੀਬਨ ਦਸ ਤੋਂ ਪੰਦਰਾਂ ਗ੍ਰਾਮ ਤੁਸੀਂ ਇਹ ਲੈ ਲੈਣੀ ਆ।
ਠੀਕ ਹੈ,
ਫਿਰ ਉਸ ਤੋਂ ਬਾਅਦ ਆ ਗਏ ਆਪਣੇ ਜੀ ਮੂਲੀ ਦੇ ਪੱਤੇ, ਦਸ ਤੋਂ ਪੰਦਰਾਂ ਗ੍ਰਾਮ ਤੁਸੀਂ ਇਹ ਲੈ ਲੈਣੇ ਆ, ਯਾਨੀ ਕਿ ਟੋਟਲ ਹੁਣ ਤੱਕ ਆਪਣਾ ਹੋ ਗਿਆ ਚਾਲੀ ਗ੍ਰਾਮ, ਠੀਕ ਹੈ ਜੀ।
ਠੀਕ
ਉਸ ਤੋਂ ਬਾਅਦ ਤੁਸੀਂ ਦਸ ਗ੍ਰਾਮ ਜਿਹੜੀ ਆ ਉਹ ਧਨੀਏ ਦੇ ਪੱਤੇ ਲੈ ਲੈਣੇ ਆ, ਇਹ ਹੋ ਗਿਆ ਪੰਜਾਹ ਗ੍ਰਾਮ। ਹੁਣ ਵੀਹ ਗ੍ਰਾਮ ਜਿਹੜਾ ਰਹਿ ਗਿਆ, ਉਹਦੇ ਵਿੱਚ ਤੁਸੀਂ ਵੀਹ ਗ੍ਰਾਮ ਆ ਜਿਹੜੀ ਬੰਦ ਗੋਭੀ ਆਪਾਂ ਜਿਹਨੂੰ ਕਹਿੰਦੇ ਆ ਜੀ, ਇਹ ਬੰਦ ਗੋਭੀ, ਪੱਤ ਗੋਭੀ, ਇਹ ਪੱਤ ਗੋਭੀ ਦੇ ਪੱਤੇ ਤੁਸੀਂ ਉਹਦੇ ਵਿੱਚ ਐਡ ਕਰ ਦੇਣੇ ਆ।
ਠੀਕ ਹੈ
ਔਰ ਉਸ ਤੋਂ ਬਾਅਦ ਇੱਕ ਗਲਾਸ ਪਾਣੀ ਉਸ ਮਿਕਸੀ ਦੇ ਵਿੱਚ ਪਾਉਣਾ ਵਾ। ਫਿਰ ਉਸ ਤੋਂ ਬਾਅਦ ਤੁਸੀਂ ਮੈਗਨੀਸ਼ੀਅਮ ਸੋਲਟ, ਜਿਹੜਾ ਤੁਹਾਡੇ ਬਲੱਡ ਪ੍ਰੈਸ਼ਰ ਲਈ ਬੜਾ ਹੀ ਲਾਜਵਾਬ ਆ, ਕੋਲੇਸਟ੍ਰੋਲ ਵਾਸਤੇ ਬੜਾ ਲਾਜਵਾਬ ਆ, ਕਬਜ਼ ਵਾਸਤੇ ਬੜਾ ਲਾਜਵਾਬ ਆ, ਚਮਚ ਦਾ ਚੌਥਾ ਹਿੱਸਾ ਸਵਾਦ ਅਨੁਸਾਰ। ਜੇ ਤੁਸੀਂ ਜ਼ਿਆਦਾ ਲੈਣਾ ਪਸੰਦ ਕਰਦੇ ਹੋ ਥੋੜ੍ਹਾ ਜ਼ਿਆਦਾ ਵੀ ਲੈ ਸਕਦੇ ਹੋ, ਜੇ ਘੱਟ ਲੈਣਾ ਪਸੰਦ ਕਰਦੇ ਹੋ ਤਾਂ ਘੱਟ ਵੀ ਇਹ ਲੈ ਸਕਦੇ ਹੋ। ਔਰ ਉਸ ਤੋਂ ਬਾਅਦ ਜਿਹੜੀ ਚੀਜ਼ ਨੇ ਤੁਹਾਡੇ ਅੰਦਰ ਜਾਨ ਪਾਉਣੀ ਆ, ਇਹ ਆ ਜੀ ਕਾਲੀ ਮਿਰਚ ਦਾ ਪਾਊਡਰ। ਔਰ ਇਹ ਕਾਲੀ ਮਿਰਚ ਦਾ ਪਾਊਡਰ ਤੁਸੀਂ ਇੱਕ ਚੁਟਕੀ ਉਹਦੇ ਉੱਤੇ ਧੂੜ ਦੇਣੀ ਹੈ।
ਜੀ। ਜੀ ਚਲੋ, ਅਸੀਂ ਨੁਸਖਾ ਫਾਰਮੂਲਾ ਹੈ ਹੁਣ ਤੁਹਾਡੇ ਨਾਲ ਅਸੀਂ ਸ਼ੇਅਰ ਕਰਨ ਲੱਗੇ ਹਾਂ। ਨੁਸਖਾ ਫਾਰਮੂਲਾ ਬਣਾ ਰਹੇ ਹਾਂ ਅਸੀਂ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਪੱਤੇ ਹੈਗੇ ਨੇ, ਮਿਕਸੀ ਦੇ ਵਿੱਚ ਪਾ ਦਿੱਤੇ ਗਏ ਨੇ ਔਰ ਪਾਉਣ ਤੋਂ ਬਾਅਦ ਇੱਕ ਗਲਾਸ ਪਾਣੀ ਦਾ ਜਿਹੜਾ ਉਹ ਡਾਕਟਰ ਸਾਹਿਬ ਵੱਲੋਂ ਮਿਕਸ ਕਰ ਦਿੱਤਾ ਗਿਆ ਔਰ ਇਸ ਤੋਂ ਬਾਅਦ ਇਹ ਬਿਲਕੁਲ ਬਣ ਕੇ ਤਿਆਰ ਹੈ। ਡਾਕਟਰ ਸਾਹਿਬ, ਬਣ ਕੇ ਤਿਆਰ ਹੋ ਗਿਆ, ਇਹਨੂੰ ਕੱਢਣਾ ਕਿਵੇਂ? ਐਂ ਪੀ ਲੈਣਾ ਜੀ ਕਿਵੇਂ?
ਨਾ ਜੀ ਨਾ, ਇੱਥੇ ਤਾਂ ਲੋਕ ਗਲਤੀ ਕਰਨਗੇ, ਅਧੂਰੀ ਜਾਣਕਾਰੀ ਰਹਿ ਜਾਣੀ ਹੈ। ਇਹੀ ਤਾਂ ਜਾਣਕਾਰੀ ਦੇਣ ਵਾਸਤੇ ਵੀਡੀਓ ਉੱਥੋਂ ਤੱਕ ਪਹੁੰਚਦੀ ਆ। ਇਸ ਤੋਂ ਬਾਅਦ ਇੱਕ ਕੱਪੜਾ ਲੈਣਾ ਮਲਮਲ ਦਾ, ਕੱਪੜੇ ਨੂੰ ਭਾਂਡੇ ਉੱਤੇ ਰੱਖ ਦੇਣਾ ਵਾ, ਠੀਕ ਆ ਜੀ। ਔਰ ਉਸ ਤੋਂ ਬਾਅਦ ਉਹਦੇ ਵਿੱਚ ਜੂਸ ਪਾ ਕੇ ਚੰਗੀ ਤਰ੍ਹਾਂ ਪੁਣ ਲੈਣਾ ਵਾ। ਪੁਣਨ ਤੋਂ ਬਾਅਦ ਇਹ ਤੁਹਾਨੂੰ ਕੁਛ ਇਸ ਤਰ੍ਹਾਂ ਇੱਕ ਗਲਾਸ ਦੇ ਰੂਬਰੂ ਹੋਣਾ ਸ਼ੁਰੂ ਹੋ ਜਾਏਗਾ।
ਕੀ ਬਾਤ ਹੈ। ਸੋ ਦੇਖੋ ਤੁਸੀਂ, ਇਹ ਜੂਸ ਬਣ ਕੇ ਬਿਲਕੁਲ ਤਿਆਰ ਹੈਗਾ। ਜਿਹੜਾ ਅਸੀਂ ਕਹਿ ਲਈਏ ਕਿ ਜੂਸ ਕੱਢਿਆ ਹੈਗਾ ਕੱਪੜੇ ਦੇ ਹੀ ਕੱਪੜ ਛਾਣ ਕਰਕੇ ਉਹਦੇ ਵਿੱਚੋਂ ਇਹ ਹਲਕਾ ਰਸ ਨਿਕਲਿਆ ਹੈਗਾ ਤੇ ਉਸ ਤੋਂ ਬਾਅਦ ਫਿਰ ਇਹਦੇ ਵਿੱਚ ਮੈਗਨੀਸ਼ੀਅਮ ਸਾਲਟ ਤੇ ਇਹ ਐਟਮ ਪਾ ਦੀ ਜੀ। ਇਹ ਹੁਣ ਦੱਸ ਦੱਸ ਦਿਓ ਕੀ ਚੀਜ਼ ਹੈ।
ਬਿਲਕੁਲ ਜੀ ਬਿਲਕੁਲ, ਇਹੀ ਉਹ ਇੱਕ ਚੀਜ਼ ਆ ਕਾਲੀ ਮਿਰਚ ਪਾਊਡਰ, ਜਿਹੜਾ ਕਿ ਆਪਾਂ ਇਹਦੇ ਵਿੱਚ ਪਾਉਣਾ। ਔਰ ਇਹ ਤੁਸੀਂ ਜੂਸ ਬਣਾਉਣ ਤੋਂ ਪਹਿਲਾਂ ਵੀ ਪਾ ਸਕਦੇ ਹੋ ਔਰ ਜੂਸ ਬਣਨ ਤੋਂ ਬਾਅਦ ਦੇ ਵਿੱਚ ਵੀ ਪਾ ਸਕਦੇ ਹੋ, ਇਹਦੇ 'ਚ ਕੋਈ ਦਿੱਕਤ ਨਹੀਂ।
ਚਲੋ ਹੁਣ ਇਹ ਦੱਸ ਦਿਓ ਵੀ ਇਹਨੂੰ ਪੀਣ ਦਾ ਬੈਸਟ ਟਾਈਮ ਕਿਹੜਾ ਹੈ। ਅੱਛਾ ਡਾਕਟਰ ਸਾਹਿਬ, ਹਮੇਸ਼ਾ ਦੀ ਤਰ੍ਹਾਂ ਕੀ ਕਰੇਗਾ ਹੈ ਇੱਕ ਗਲਾਸ?
ਬਿਲਕੁਲ ਜੀ ਬਿਲਕੁਲ ਫਰੂਕੀ ਸਾਹਿਬ, ਇਹ ਨਾ ਪੁੱਛੋ ਇੱਕ ਗਲਾਸ ਕੀ ਕਰੇਗਾ, ਇਹ ਪੁੱਛੋ ਇੱਕ ਗਲਾਸ ਕੀ ਕੀ ਕਰੇਗਾ। ਸਭ ਤੋਂ ਪਹਿਲਾਂ ਜਿਨ੍ਹਾਂ ਨੂੰ ਸ਼ੂਗਰ ਦੇ ਕਰਕੇ ਹੱਥ ਪੈਰ ਸੌਣ ਲੱਗ ਗਏ ਨੇ, ਜਿਨ੍ਹਾਂ ਦੇ ਸ਼ੂਗਰ ਦੇ ਨਾਲ ਡਾਈਜੈਸ਼ਨ ਖਰਾਬ ਹੋ ਗਿਆ, ਜਿਨ੍ਹਾਂ ਦਾ ਸ਼ੂਗਰ ਦੇ ਨਾਲ ਸਰੀਰ ਦੇ ਵਿੱਚ ਕਮਜ਼ੋਰੀ ਆਉਣ ਲੱਗ ਗਈ, ਜਿਨ੍ਹਾਂ ਨੂੰ ਸ਼ੂਗਰ ਦੇ ਕਰਕੇ ਸਟ੍ਰੈਸ ਹੋਣ ਲੱਗ ਗਈ, ਔਰ ਜਿਨ੍ਹਾਂ ਨੂੰ ਸ਼ੂਗਰ ਦੇ ਨਾਲ ਇਹ ਹੀ ਨਹੀਂ ਪਤਾ ਲੱਗਦਾ ਕਿ ਮੇਰਾ ਪਾਰਟਨਰ ਨਾਲ ਆ ਕੇ ਚਲਾ ਗਿਆ, ਇਹ ਉਹ ਸਮੱਸਿਆਵਾਂ ਨੂੰ ਛੁਟਕਾਰਾ ਦੇਗਾ। ਔਰ ਇਹ ਸਮੱਸਿਆਵਾਂ ਉਦੋਂ ਖਤਮ ਹੋਣਗੀਆਂ, ਉਦੋਂ ਬੈਲੈਂਸ ਹੋਣਗੀਆਂ ਜਦੋਂ ਤੁਹਾਡੀ ਸ਼ੂਗਰ ਦਾ ਲੈਵਲ ਵਧਿਆ ਵਾ ਚਾਹੇ ਘਟਿਆ ਵਾ, ਜਦੋਂ ਉਹ ਬੈਲੈਂਸ ਹੋਏਗਾ।
ਕੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਅੱਛਾ ਨਾਗੀ ਸਾਹਿਬ, ਆਖਰ ਦੇ ਵਿੱਚ ਸਾਨੂੰ ਇਹ ਦੱਸ ਦਿਓ, ਅਸੀਂ ਪੱਤਿਆਂ ਦਾ ਜੂਸ ਹੈਗਾ ਇਹ ਬਣਾ ਲਿਆ, ਤੇ ਇਹ ਕੋਈ ਖਾਸ ਮਰੀਜ਼ ਹੈਗੇ ਨੇ ਜਿਨ੍ਹਾਂ ਨੂੰ ਇਹਨੂੰ ਅਵੋਇਡ ਕਰਨਾ ਚਾਹੀਦਾ?
ਬਿਲਕੁਲ ਫਰੂਕੀ ਸਾਹਿਬ, ਜਿਹੜਾ ਟੈਬਲੇਟ ਲੈ ਰਿਹਾ ਉਹ ਪੀ ਸਕਦਾ, ਜਿਹੜਾ ਇਨਸੂਲਿਨ ਲਗਾ ਰਿਹਾ ਉਹ ਵੀ ਪੀ ਸਕਦਾ, ਪਰ ਜਿਨ੍ਹਾਂ ਦੇ ਡਾਇਲਸਿਸ ਹੋ ਰਿਹਾ ਉਹ ਨਹੀਂ ਪੀ ਸਕਦਾ, ਕਿਉਂਕਿ ਇਹਦੇ ਵਿੱਚ ਪਾਲਕ ਵੀ ਹੈ, ਆਇਰਨ ਵੀ ਮਾਤਰਾ ਇਹਦੇ ਚ, ਪ੍ਰੋਟੀਨ ਸਭ ਕੁਝ, ਉਹ ਤੁਹਾਨੂੰ ਪਤਾ ਉਹ ਕਿਡਨੀ ਵਾਲੇ ਵਾਸਤੇ ਹਾਰਮਫੁਲ ਹੁੰਦਾ।
ਆਇਰਨ ਬੜੀ ਮਾਤਰਾ,
ਇਸ ਲਈ ਜਿੰਦੇ ਡਾਇਲਸਿਸ ਹੋ ਰਹੇ ਉਹ ਸਾਵਧਾਨੀ ਰੱਖੇ, ਉਹ ਨਹੀਂ ਪੀ ਸਕਦਾ।
ਜੀ।
ਹਾਂਜੀ
ਅੱਛਾ, ਤੇ ਫਿਰ ਬਹੁਤ ਵਾਰ ਹੁੰਦਾ ਜੀ ਨਾਗੀ ਸਾਹਿਬ ਜੀ, ਇਸ ਤਰ੍ਹਾਂ ਦੇ ਜੂਸ ਕੱਢਣ ਦਾ ਟਾਈਮ ਨਹੀਂ ਹੁੰਦਾ, ਜਾਂ ਫਿਰ ਇਹ ਜੂਸ ਪੀਣਾ ਚੰਗਾ ਨਹੀਂ ਲੱਗਦਾ, ਜਾਂ ਫਿਰ ਹੋਰ ਵੀ ਬਹੁਤ ਸਾਰੀਆਂ ਪਰੇਸ਼ਾਨੀਆਂ ਹੁੰਦੀਆਂ ਨੇ, ਪਰ ਉਹ ਕਹਿੰਦੇ ਵੀ ਸ਼ੂਗਰ ਸਾਡੀ ਕੰਟਰੋਲ 'ਚ ਰਹੇ, ਨਾ ਵਧੇ ਨਾ ਘਟੇ। ਉਹਨਾਂ ਵਾਸਤੇ ਫਿਰ ਕੀ ਹਿੱਲਾ ਕਰਕੇ ਦਿੰਦੇ ਹੋ ਜਿਹੜੇ ਇਹ ਜੂਸ ਪਸੰਦ ਨਹੀਂ ਕਰਦੇ?
ਬਿਲਕੁਲ ਫਰੂਕੀ ਸਾਹਿਬ, ਫਿਰ ਉਹਨਾਂ ਵਾਸਤੇ ਨਾਗੀ ਕਟਾਰੀਆ ਇਲੈਕਟ੍ਰੋਪੈਥੀ ਸੇਵਾ 'ਚ ਹਾਜ਼ਰ ਆ ਤੇ ਉਹਨਾਂ ਵਾਸਤੇ ਆਪਾਂ ਸਪੈਸ਼ਲ ਬ੍ਰਹਮ ਅਸਤਰ ਤਿਆਰ ਕਰਕੇ ਦੇਣਾ, ਜਿਹੜੇ ਆਪਣੀ ਪੈਨਕ੍ਰੀਆ ਦੇ ਵਿੱਚ ਵਰਕ ਕਰਦੇ ਆ ਔਰ ਪੈਨਕ੍ਰੀਆ ਦੇ ਵਿੱਚੋਂ ਜਿਹੜਾ ਇਨਸੂਲਿਨ ਬਣਾ ਕੇ ਉਹ ਸਾਡੇ ਸੈੱਲ ਤੱਕ ਸਾਡੀ ਐਨਰਜੀ ਨੂੰ ਬਣਾ ਕੇ ਰੱਖਦਾ। ਔਰ ਜਿੰਨੀਆਂ ਵੀ ਸ਼ੂਗਰ ਕਰਕੇ ਆਈਆਂ ਕਮਜ਼ੋਰੀਆਂ, ਮੈਂ ਗੱਲ ਕਰਾਂ ਪੈਰ ਦੀ ਤਲੀ ਤੋਂ ਲੈ ਕੇ ਸਿਰ ਦੀ ਚੋਟੀ ਤੱਕ, ਸਿਰ ਦੇ ਵਾਲ ਤੱਕ, ਸਾਰੀਆਂ ਕਮਜ਼ੋਰੀਆਂ ਨੂੰ ਆਪਾਂ ਬਰਾਬਰ ਬੈਲੈਂਸ ਕਰ ਸਕਦੇ, ਕੰਟਰੋਲ ਕਰ ਸਕਦੇ ਆ ਇਹ ਬ੍ਰਹਮ ਅਸਤਰ ਦੇ ਨਾਲ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਫਿਲਹਾਲ ਮੇਰੀ ਗੁਜ਼ਾਰਿਸ਼, ਮੇਰੀ ਅਪੀਲ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਕੰਸਲਟ ਜ਼ਰੂਰ ਕਰਨਾ ਹੈ। ਅੱਛਾ ਕਟਾਰੀਆ ਸਾਹਿਬ, ਜਾਂਦੇ ਜਾਂਦੇ ਸਾਨੂੰ ਇਹ ਵੀ ਦੱਸ ਦਿਓ ਕਿ ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ, ਕਿੱਥੇ ਤੁਸੀਂ ਮਿਲਦੇ ਹੋ, ਕਿਸ ਤਰੀਕੇ ਨਾਲ ਤੁਹਾਡੇ ਨਾਲ ਰਾਬਤਾ ਕੀਤਾ ਜਾਵੇ?
ਬਿਲਕੁਲ ਜੀ ਬਿਲਕੁਲ, ਮਿਲਣ ਦਾ ਤਰੀਕਾ ਦੱਸ ਦਿਓ। ਸਭ ਤੋਂ ਪਹਿਲਾਂ ਜੂਸ ਨੂੰ ਪੀਣ ਦਾ ਤਰੀਕਾ, ਜਿਹੜਾ ਕਿ ਤੁਸੀਂ ਕਦੋਂ ਪੀਣਾ ਵਾ, ਇਹ ਰੋਟੀ ਖਾਣ ਤੋਂ ਦੋ ਘੰਟੇ ਬਾਅਦ, ਯਾਨੀ ਕਿ ਦੁਪਹਿਰੇ ਬਾਰਾਂ ਵਜੇ, ਸਵੇਰ ਦੀ ਰੋਟੀ ਤੋਂ ਬਾਅਦ ਦੁਪਹਿਰੇ ਬਾਰਾਂ ਵਜੇ ਜਦੋਂ ਸੂਰਜ ਖੜਾ ਹੁੰਦਾ, ਉਸ ਟਾਈਮ ਤੁਸੀਂ ਇਸ ਇੱਕ ਗਲਾਸ ਜੂਸ ਨੂੰ ਪੀਣਾ ਵਾ। ਔਰ ਇਸ ਜੂਸ ਨੂੰ ਉਹ ਲੋਕ ਨਾ ਪੀਣ ਜਿਨ੍ਹਾਂ ਨੂੰ ਗੋਲੀ ਨਹੀਂ ਲੱਗੀ, ਜਿਨ੍ਹਾਂ ਨੂੰ ਇਨਸੂਲਿਨ ਨਹੀਂ ਲੱਗਾ। ਜਿਨ੍ਹਾਂ ਨੂੰ ਲੱਗਾ ਉਹ ਪੀਣ, ਕਿਉਂਕਿ ਜਿਨ੍ਹਾਂ ਨੂੰ ਨਹੀਂ ਲੱਗਾ ਇਹਨੇ ਤੁਹਾਡੀ ਸ਼ੂਗਰ ਨੂੰ ਇਦਾਂ ਚੂਸਣਾ ਜਿਵੇਂ ਅੰਬੀ ਚੂਸੀ ਜਾਂਦੀ ਆ।
ਜੀ ਬਹੁਤ ਬਹੁਤ ਸ਼ੁਕਰੀਆ। ਅੱਛਾ ਨਾਗੀ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ, ਕਿੱਥੇ ਕਿੱਥੇ ਤੁਸੀਂ ਮਿਲਦੇ ਹੋ?
ਬਿਲਕੁਲ ਫਰੂਕੀ ਸਾਹਿਬ, ਆਪਣੇ ਨਾ ਇਸ ਵੀਡੀਓ ਦੇ ਉੱਪਰ ਨੰਬਰ ਚੱਲਦੇ ਪਏ ਆ। ਮਿਲਣ ਦਾ ਸਮਾਂ ਆਪਣੀਆਂ ਦੋ ਸੈਂਟਰ ਆ, ਪਹਿਲਾ ਸੈਂਟਰ jalandhar ਵਿੱਚ ਆਲਰੇਡੀ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਚੱਲ ਰਿਹਾ, ਔਰ ਸ਼ਨੀਵਾਰ ਦੇ ਹਰ ਸ਼ਨੀਵਾਰ ਆਪਾਂ ਜੀਰਕਪੁਰ ਵਿੱਚ ਮਿਲਦੇ ਆ, Patiala road near A K M resort ਸਾਹਮਣੇ ਆਪੋਜ਼ਿਟ ਸਕਾਈਨੈਟ ਟਾਵਰ, ਉੱਥੇ ਤੁਸੀਂ ਆ ਕੇ ਸਾਨੂੰ ਮਿਲ ਸਕਦੇ ਹੋ। ਔਰ ਇੱਕ ਚੀਜ਼ ਖਾਸ ਜਿਹੜੀ ਮੇਨ ਗੱਲ, ਮਿਲਣ ਤੋਂ ਪਹਿਲਾਂ ਅਪਾਇੰਟਮੈਂਟ ਲੈਣੀ ਬਹੁਤ ਜ਼ਰੂਰੀ, ਕਿਉਂਕਿ ਆਪਾਂ ਪੰਦਰਾਂ ਪੇਸ਼ੈਂਟ ਤੋਂ ਵੱਧ ਪੇਸ਼ੈਂਟ ਨਹੀਂ ਦੇਖਦੇ ਆ, ਕਿਉਂਕਿ ਅਸੀਂ ਜਿਹੜੇ ਪੇਸ਼ੈਂਟ ਸਾਡੇ ਕੋਲ ਬੈਠਦਾ ਅਸੀਂ ਉਹਨੂੰ ਸਰੀਰਕ ਤੌਰ ਤੇ ਨਹੀਂ, ਸਭ ਤੋਂ ਪਹਿਲਾਂ ਫਰੂਕੀ ਸਾਹਿਬ ਨੂੰ ਮਾਨਸਿਕ ਤੌਰ ਤੇ ਠੀਕ ਕਰਨਾ, ਕਿਉਂਕਿ ਕਾਉਂਸਲਿੰਗ ਬਹੁਤ ਜ਼ਰੂਰੀ ਹੈ।
ਕੀ ਬਾਤ,
ਜਿੰਨਾ ਚਿਰ ਸ਼ਬਦ ਉਹਦੇ ਅੰਦਰ ਜਾ ਕੇ ਕੰਮ ਨਹੀਂ ਕਰਦੇ, ਓਨਾ ਚਿਰ ਬ੍ਰਹਮ ਅਸਤਰ ਵੀ ਕੰਮ ਨਹੀਂ ਕਰੂਗਾ, ਕਿਉਂਕਿ ਸਭ ਤੋਂ ਪਹਿਲਾਂ ਸ਼ਬਦਾਂ ਦੀ ਤਾਕਤ ਉਹਦੇ ਅੰਦਰ ਜਾਣੀ ਚਾਹੀਦੀ, ਜਿਹਦੇ ਨਾਲ ਉਹਦਾ ਬ੍ਰੇਨ ਪੋਜ਼ਿਟਿਵ ਸੋਚਣਾ ਸ਼ੁਰੂ ਕਰਦਾ।
ਕੀ ਬਾਤ ਹੈ ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ ਜੀ। ਸੋ ਉਮੀਦ ਕਰਦਾ ਹਾਂ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਦੀ ਸ਼ੂਗਰ ਬਹੁਤ ਜ਼ਿਆਦਾ ਵਧ ਰਹੀ ਹੈ, ਔਰ ਸ਼ੂਗਰ ਕਰਕੇ ਉਹਨਾਂ ਨੂੰ ਹੋਰ ਵੱਖੋ-ਵੱਖ ਜਿਹੜੀਆਂ ਪ੍ਰੋਬਲਮਸ ਹੈਗੀਆਂ ਨੇ ਉਹ ਆ ਰਹੀਆਂ ਨੇ। ਫਿਲਹਾਲ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ, ਫਾਰਮੂਲਾ ਜਿਹੜਾ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਜਾਂਦਾ ਹੈ, ਉਹਨੂੰ ਇਨਟੇਕ ਕਰਨ ਤੋਂ ਪਹਿਲਾਂ, ਉਹਨੂੰ ਵਰਤੋਂ ਦੇ ਵਿੱਚ ਲਿਆਉਣ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਜ਼ਰੂਰ ਕਰਨੀ ਹੈ। ਧੰਨਵਾਦ।